ਕਿਉਂਕਿ ਸਾਰੀਆਂ ਕੌਮਾਂ ਦਾ ਆਪੋ ਆਪਣਾ ਝੰਡਾ ਹੈ, ਨਿਸ਼ਾਨ ਹੈ। ਮੁਸਲਮਾਨ ਕੌਮ ਦਾ ਵੇਖੀਏ ਤੇ ਉਹ ਹਰੇ ਰੰਗ ਦਾ ਝੰਡਾ ਲਾਉਂਦੇ, ਨਿਸ਼ਾਨ ਲਾਉਂਦੇ, ਉਹਨਾਂ ਦਾ ਚਿੰਨ੍ਹ ਹੈ। ਹਿੰਦੂ ਵੀਰਾਂ ਦਾ ਵੇਖੀਏ ਤੇ ਉਹ ਭਗਵਾਂ ਲਾਉਂਦੇ ਆ। ਇਸੇ ਤਰ੍ਹਾਂ ਸਿੱਖਾਂ ਦਾ ਵੇਖੀਏ, ਜੋ ਸਿੱਖ ਰਹਿਤ ਮਰਿਆਦਾ ਵਿੱਚ ਅੰਕਿਤ ਕੀਤਾ ਗਿਆ, ਕਿਉਂਕਿ ਸਿੱਖ ਰਹਿਤ ਮਰਿਆਦਾ 1932 ਈਸਵੀ ਵਿੱਚ ਬਣੀ, 1937 ਈਸਵੀ ਦੇ ਵਿੱਚ ਇਹਨੂੰ ਲਾਗੂ ਕੀਤਾ ਗਿਆ, 1936 ਚ। ਉਸ ਟਾਈਮ ਵਿੱਚ ਜਿਹੜੇ ਖਾਲਸੇ ਦਾ ਨਿਸ਼ਾਨ ਦਾ ਰੰਗ ਜਿਹੜਾ ਸੀਗਾ, ਉਹ ਲਿਖਿਆ ਗਿਆ ਤੇ ਉਹ ਸੁਰਮਈ ਤੇ ਬਸੰਤੀ ਲਿਖਿਆ ਗਿਆ। ਇਹ ਗੱਲ ਵੱਖਰੀ ਕਿ ਅਸੀਂ ਦਾਖੇ ਬਦਾਖੇ ਇੱਕ ਰੀਤ ਬਣਾ ਲਈ, ਉਹਦੇ ਬੜੇ ਕਾਰਨ ਸਨ ਜਿਨ੍ਹਾਂ ਕਰਕੇ ਅਸੀਂ ਬਸੰਤੀ ਤੇ ਸੁਰਮਈ ਰੰਗ ਨਹੀਂ ਚੜ੍ਹਾ ਸਕੇ। ਮੈਂ ਇਹ ਨਹੀਂ ਕਹਾਂਗਾ ਕਿ ਸਾਰੀਆਂ ਥਾਵਾਂ ਤੇ ਬਸੰਤੀ ਤੇ ਸੁਰਮਈ ਰੰਗ ਨਹੀਂ ਸਨ ਚੜ੍ਹਦੇ, ਚੜ੍ਹਦੇ ਹੁੰਦੇ ਸੀ। ਨਿਹੰਗ ਸਿੰਘ ਅੱਜ ਵੀ ਸੁਰਮਈ ਰੰਗ ਤੇ ਉਸ ਸਮੇਂ ਤੋਂ ਲੈ ਕੇ ਵੀ ਸੁਰਮਈ ਰੰਗ ਹੀ ਚੜ੍ਹਦੇ ਆ। ਉਹ ਇਹ ਕਹਿ ਲਓ ਕਿ ਅਸੀਂ ਕਹਿੰਦੇ ਆ ਫਲਾਣਾ ਮਰਿਆਦਾ ਨਹੀਂ ਫੋਲੋ ਕਰਦਾ, ਜੇ ਵੇਖੀਏ ਤੇ ਉਹ ਇਸ ਮਰਿਆਦਾ ਨੂੰ ਫੋਲੋ ਕਰਦਾ। ਹੁਣ ਜਦੋਂ ਪੰਜ ਸਿੰਘ ਸਾਹਿਬਾਨਾਂ ਨੇ ਇਕੱਤਰ ਹੋ ਕਰਕੇ ਸਿੱਖ ਮਰਿਆਦਾ, ਰਹਿਤ ਮਰਿਆਦਾ ਨੂੰ ਲਾਗੂ ਕਰਨ ਦਾ ਯਤਨ ਕੀਤਾ ਤੇ ਬਹੁਤੇ ਲੋਕਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਵੀ ਅੱਜ ਤੋਂ ਇੰਨੇ ਸਾਲ ਪਹਿਲਾਂ ਸੁੱਤੇ ਸਨ, ਕਿਉਂਕਿ 88 ਸਾਲ ਬਣਦੇ ਆ। 88 ਸਾਲ ਪਹਿਲਾਂ ਇਹ ਸੁੱਤੇ ਸਨ ਕਿ ਅੱਜ ਤੁਸੀਂ ਸੁਰਮਈ ਤੇ ਬਸੰਤੀ ਰੰਗ ਦੀ ਗੱਲ ਕਰ ਰਹੇ। ਪਰ ਉਹਦੇ ਬੜੇ ਕਾਰਨ ਆ। ਜਦੋਂ 1947 ਦੀ ਵੰਡ ਹੋਈ, ਭਾਰਤ ਦੇਸ਼ ਜੁਦਾ ਹੋਇਆ, ਅਲੱਗ ਹੋਇਆ, ਤੇ ਤਿੰਨ ਕੌਮਾਂ ਪ੍ਰਮੁੱਖ ਸਨ ਤੇ ਤਿੰਨੇ ਕੌਮਾਂ ਦੇ ਆਪੋ ਆਪਣੇ ਰੰਗ ਸਨ। ਕਿਉਂਕਿ ਉਹਦਾ ਵੀ ਕਾਰਨ ਹੈ, ਮੈਂ ਪਹਿਲਾਂ ਉਹ ਗੱਲ ਕਰਾਂ। ਮਹਾਰਾਜਾ ਰਣਜੀਤ ਸਿੰਘ ਵਕਤ ਬਸੰਤੀ ਤੇ ਸੁਰਮਈ ਰੰਗ ਦੇ ਨਿਸ਼ਾਨ ਝੁਲਦੇ ਰਹੇ ਆ।
ਪਰ ਬਾਅਦ ਦੇ ਵਿੱਚ ਜਦੋਂ ਡੋਗਰਿਆਂ ਨੇ ਕਬਜ਼ਾ ਕਰ ਲਿਆ ਤੇ ਡੋਗਰੇ ਜਿਹੜੇ ਸਨ ਅੰਗਰੇਜ਼ਾਂ ਨਾਲ ਮਿਲੇ ਹੋਏ ਸਨ, ਬ੍ਰਾਹਮਣਵਾਦੀ ਸੋਚ ਦੇ ਮਾਲਕ ਸਨ, ਬ੍ਰਾਹਮਣਵਾਦੀ ਸੋਚ ਦਾ ਜ਼ਿਆਦਾ ਉਹਨਾਂ ਉੱਪਰ ਪ੍ਰਭਾਵ ਸੀ। ਇਸ ਗੱਲ ਕਰਕੇ ਬ੍ਰਾਹਮਣਵਾਦੀ ਸੋਚ ਨੇ ਉਹਨਾਂ ਦਾ ਖਹਿੜਾ ਨਹੀਂ ਛੱਡਿਆ ਤੇ ਇਹ ਰੰਗ ਬਸੰਤੀ ਤੋਂ ਕੇਸਰੀ ਹੋ ਗਿਆ। ਕੇਸਰੀ, ਕਿਉਂਕਿ ਡੋਗਰਿਆਂ ਦਾ ਕਬਜ਼ਾ ਜਦੋਂ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਨਾ ਹੁੰਦਾ ਜੇ ਇਹ ਡੋਗਰੇ ਨਾ ਹੁੰਦੇ। ਧਿਆਨ ਚੰਦ, ਗੁਲਾਬ ਚੰਦ ਵਰਗੇ ਡੋਗਰਿਆਂ ਨੂੰ ਜਦੋਂ ਮੁਖੀ ਬਣਾਇਆ ਗਿਆ ਤੇ ਇਹਨਾਂ ਨੇ ਸਾਡੀ ਕੌਮ ਦਾ ਬੇੜਾ ਗਰਕ ਕੀਤਾ ਹੈ ਅੰਗਰੇਜ਼ਾਂ ਨਾਲ ਮਿਲ ਕੇ। ਜਦੋਂ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਝੁੱਲਣ ਲੱਗੇ ਤੇ ਅਕਾਲੀ ਫੂਲਾ ਸਿੰਘ ਹੋਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ। ਜਦੋਂ ਸਿੱਖ ਇਤਿਹਾਸ ਪੜ੍ਹੋਗੇ ਉਦੋਂ ਪਤਾ ਲੱਗ, ਡਾਕਟਰ ਸੁਖਪ੍ਰੀਤ ਸਿੰਘ ਉਦੋਕਿਆ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਉਹ ਕਹਿੰਦੇ ਕਿ ਜਦੋਂ ਕੇਸਰੀ ਨਿਸ਼ਾਨ ਡੋਗਰਿਆਂ ਦੇ ਕਹਿਣ ਤੇ, ਅੰਗਰੇਜ਼ਾਂ ਦੇ ਕਹਿਣ ਤੇ, ਬ੍ਰਾਹਮਣਵਾਦੀ ਸੋਚ ਦੇ ਮੁਤਾਬਕ ਝੱਲਣ ਲੱਗ ਪਏ, ਤਾਂ ਅਕਾਲੀ ਫੂਲਾ ਸਿੰਘ ਹੋਰਾਂ ਨੇ ਤਕਰਾਰ ਕੀਤਾ, ਉਹਨਾਂ ਦੇ ਨਾਲ ਬਹਿਸਬਾਜ਼ੀ ਹੋਈ ਤੇ ਅਕਾਲੀ ਫੂਲਾ ਸਿੰਘ ਨੇ ਬਿਲਕੁਲ ਵੀ ਇਸ ਨਿਸ਼ਾਨ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਪਰ ਰਾਜਾ ਰਣਜੀਤ ਸਿੰਘ ਉਸ ਵਕਤ ਦਾ ਰਾਜਾ ਸੀ, ਇਸ ਲਈ ਮਹਾਰਾਜਾ ਰਣਜੀਤ ਸਿੰਘ ਨੇ ਨਾ ਅਕਾਲੀ ਫੂਲਾ ਸਿੰਘ ਜਥੇਦਾਰ ਦੀ ਗੱਲ ਨੂੰ ਸੁਣਿਆ, ਨਾ ਕਿਸੇ ਹੋਰ ਦੀ ਗੱਲ ਨੂੰ ਸੁਣਿਆ। ਅੰਗਰੇਜ਼ਾਂ ਤੇ ਡੋਗਰਿਆਂ ਦੇ ਮਗਰ ਲੱਗ ਕੇ ਇਹ ਨਿਸ਼ਾਨ ਕੇਸਰੀ ਝੁਲਾਣਾ ਸ਼ੁਰੂ ਕਰ ਦਿੱਤਾ। ਸਾਡਾ ਜੋ ਨਿਸ਼ਾਨ ਸੀ ਬਸੰਤੀ ਤੇ ਸੁਰਮਈ ਸੀ। ਹੁਣ ਅਸੀਂ ਫਿਰ ਕਹਾਂਗੇ ਕਿ ਅਸੀਂ ਸੁੱਤੇ ਸਾਂ, ਮੈਂ ਅੱਗੇ ਗੱਲ ਕਰਾਂਗਾ ਸਾਰੀ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਝੁਲਦਾ ਹੈ 1772 ਈਸਵੀ ਅਕਾਲ ਤਖਤ ਸਾਹਿਬ ਦੇ ਉੱਪਰ, ਜੋ ਬਸੰਤੀ ਰੰਗ ਦਾ ਹੈ। ਇਹਨੂੰ ਭੰਗੀ ਮਿਸਲ ਦੇ ਸਰਦਾਰ ਝੰਡਾ ਸਿੰਘ ਜੀ ਚਲਾਉਂਦੇ ਆ। 1772 ਈਸਵੀ ਚ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੇ ਉੱਪਰ ਝੁਲਦਾ ਹੈ ਤੇ ਉਹਨੂੰ ਝੰਡਾ ਸਿੰਘ ਜੀ ਚਲਾਉਂਦੇ ਆ, ਭੰਗੀ ਮਿਸਲ ਦੇ ਸਰਦਾਰ ਨੇ।
ਬਾਅਦ ਦੇ ਵਿੱਚ ਇਹ ਰੰਗ ਬਦਲਿਆ ਜਦੋਂ ਮਹੰਤਾਂ ਦਾ ਕਬਜ਼ਾ ਹੋ ਗਿਆ। ਜਦੋਂ ਮਹੰਤਾਂ ਨੇ ਇਸ ਜਗ੍ਹਾ ਤੇ ਕਬਜ਼ਾ ਕੀਤਾ, ਉਦੋਂ ਇਹ ਨਿਸ਼ਾਨ ਬਦਲੇ ਗਏ। ਖੈਰ, ਬਾਅਦ ਕੇਸਰੀ ਨਿਸ਼ਾਨ ਆਇਆ ਤੇ ਅਕਾਲੀ ਫੂਲਾ ਸਿੰਘ ਹੋਰਾਂ ਨੇ, ਨੈਣਾ ਸਿੰਘ ਹੋਰਾਂ ਨੇ ਆਪਣੇ ਨਿਸ਼ਾਨ ਨਹੀਂ ਬਦਲੇ, ਉਹਨਾਂ ਨੇ ਆਪਣਾ ਨਿਸ਼ਾਨ ਸੁਰਮਈ ਰੱਖਿਆ। ਉਸ ਵਕਤ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਨਿਸ਼ਾਨ ਨੂੰ ਬਦਲਿਆ, ਜਦੋਂ ਕੇਸਰੀ ਰੰਗ ਸਾਡੇ ਵਿੱਚ ਆਇਆ, ਜਦੋਂ ਕੇਸਰੀ ਰੰਗ ਦੇ ਨਿਸ਼ਾਨ ਝੁੱਲਣ ਲੱਗੇ ਤੇ ਉਸ ਵਕਤ ਵੀ ਅਕਾਲੀ ਫੂਲਾ ਸਿੰਘ ਹੋਰਾਂ ਨੇ, ਨੈਣਾ ਸਿੰਘ ਹੋਰਾਂ ਨੇ ਇਹਨੂੰ ਨਹੀਂ ਬਦਲਿਆ। ਉਹਨਾਂ ਜਥੇਦਾਰਾਂ ਨੇ ਆਪਣਾ ਨਿਸ਼ਾਨ ਸੁਰਮਈ ਹੀ ਰੱਖਿਆ। ਨਿਹੰਗ ਸਿੰਘ ਦੇ ਅੱਜ ਵੀ ਨਿਸ਼ਾਨ ਜਿਹੜੇ ਝੁੱਲਦੇ ਆ, ਸੁਰਮਈ ਰੰਗ ਦੇ ਝੁੱਲਦੇ ਆ। ਕਹਿਣ ਤੋਂ ਮੁਰਾਦ ਕੇਸਰੀ ਕਿਵੇਂ ਆਇਆ? ਹਰਾ ਰੰਗ ਮੁਸਲਮਾਨ ਵੀਰਾਂ ਦਾ, ਚਿੱਟਾ ਰੰਗ ਹਿੰਦੂ ਵੀਰਾਂ ਦਾ, ਉਸ ਤੋਂ ਬਾਅਦ ਜਿਹੜਾ ਕੇਸਰੀ ਰੰਗ ਹੈ ਤਿਰੰਗੇ 'ਚ, ਉਹ ਸਿੱਖਾਂ ਦਾ ਮੰਨਿਆ ਜਾਂਦਾ। ਇਹ ਰੰਗ ਸਭ ਤੋਂ ਥੱਲੇ ਸੀ। ਇਹਦੇ ਪਿੱਛੇ ਵੀ ਸੰਘਰਸ਼ ਕੀਤਾ ਸਿੰਘਾਂ ਨੇ। ਉਹਨਾਂ ਕਿਹਾ, ਓਏ, ਪਹਿਲਾਂ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਨ ਲਈ ਕੁਰਬਾਨੀਆਂ ਵੇਖੋ ਕਿਹਦੀਆਂ ਵੱਧ ਨੇ, ਤੇ ਜਿਸ ਕੌਮ ਦੀਆਂ ਕੁਰਬਾਨੀਆਂ ਵੱਧ ਹੋਣਗੀਆਂ, ਉਸ ਕੌਮ ਦੇ ਝੰਡੇ ਦਾ ਰੰਗ ਉੱਪਰ ਹੋਵੇਗਾ। ਇਹ ਤਿਰੰਗਾ ਜਿਹੜਾ ਨਾ, ਇਹ ਧਵਜ, ਇਹ ਤਿਰੰਗਾ ਤਾਂ ਤਿੰਨ ਰੰਗਾਂ ਦਾ ਹੈ, ਹਿੰਦੂ, ਸਿੱਖ ਤੇ ਮੁਸਲਮਾਨ। ਤਿੰਨ ਹੀ ਕੌਮਾਂ ਜ਼ਿਆਦੀਆਂ ਸਰਵਾਈਵ ਕੀਤੀਆਂ ਇੱਥੇ ਭਾਰਤ ਵਿੱਚ। ਹੁਣ ਇਹ ਸਭ ਤੋਂ ਰੰਗ ਥੱਲੇ ਸੀ ਕੇਸਰੀ, ਇਸ ਰੰਗ ਨੂੰ ਚੁੱਕ ਕੇ ਫਿਰ ਉੱਪਰ ਕੀਤਾ ਗਿਆ। ਪਰ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਇਹ ਸਭ ਤਬਦੀਲ ਹੋਇਆ। ਅਸੀਂ ਉਸ ਰੰਗ ਦੇ ਹੀ ਮੁਥਾਜ ਹੋ ਗਏ, ਕਹਿ ਲਓ ਕਿ ਉਸੇ ਰੰਗ ਦੇ ਨਾਲ ਇੱਕ ਰੀਤ ਚੱਲ ਪਈ ਤੇ ਲੋਕਾਂ ਉਸੇ ਰੰਗ ਨੂੰ ਅਪਣਾ ਲਿਆ। ਪਰ ਇਹ ਨਿਸ਼ਾਨ ਸਾਹਿਬ ਕਦੋਂ ਤੋਂ ਝੁੱਲਿਆ, ਆਗਾਜ਼ ਕਦੋਂ ਹੋਇਆ? ਕੁਝ ਵਿਦਵਾਨ ਇਹ ਕਹਿੰਦੇ ਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਕਤ ਤੋਂ ਨਿਸ਼ਾਨ ਸਾਹਿਬ ਝੁੱਲਣੇ ਸ਼ੁਰੂ ਹੋ ਗਏ ਸਨ। ਉਦੋਂ ਚਿੱਟੇ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਸਨ, ਪਰ ਇਹਦਾ ਕੋਈ ਪੁਖਤਾ ਸਬੂਤ ਨਹੀਂ ਮਿਲਦਾ। ਇਹਦਾ ਕੋਈ ਪੁਖਤਾ ਸਬੂਤ ਨਹੀਂ ਮਿਲਦਾ। ਸਿਰਫ ਇਹ ਗੱਲ ਲਿਖ ਦਿੱਤੀ ਕਿ ਪੰਚਮ ਪਾਤਸ਼ਾਹ ਤੱਕ ਚਿੱਟੇ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਰਹੇ, ਇੱਕ ਪ੍ਰਤੀਕ ਮੰਨ ਕੇ ਸ਼ਾਂਤੀ ਦਾ, ਕਿਉਂਕਿ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ।
ਤੇ ਇਸ ਕਰਕੇ ਚਿੱਟੇ ਰੰਗ ਦੇ ਨਿਸ਼ਾਨ ਸਾਹਿਬ ਉਹਨਾਂ ਵਕਤਾਂ 'ਚ ਝੁਲਾਏ ਜਾਂਦੇ ਰਹੇ। ਗੁਰੂ ਨਾਨਕ ਦੇਵ ਮਹਾਰਾਜ, ਮਾਫ਼ ਕਰਨਾ, ਗੁਰੂ ਅਮਰਦਾਸ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਤੱਕ। ਵੀ ਇਹ ਸ਼ਾਂਤੀ ਦਾ ਪ੍ਰਤੀਕ ਹੈ ਜੀ, ਤਾਂ ਕਰਕੇ। ਪਰ ਇਹਦਾ ਕੋਈ ਪੁਖਤਾ ਸਬੂਤ ਨਹੀਂ ਹੈ। ਵਾਰੀ ਆਈ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਪਹਿਲੀ ਵਾਰ ਜਦੋਂ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ। ਉਦੋਂ ਸਤਿਗੁਰਾਂ ਨੇ ਦੋ ਜਿੱਥੇ ਤਲਵਾਰਾਂ ਪਹਿਨੀਆਂ ਨਾ, ਉੱਥੇ ਸਤਿਗੁਰਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਇੱਕ ਥੜਾ ਬਣਵਾਇਆ, ਇੱਕ ਥੜਾ ਬਣਵਾਇਆ ਤੇ ਇੱਕ ਬੁੰਗਾ ਬਣਵਾਇਆ। ਹੁਣ ਜਿਹੜਾ ਉਹ ਥੜਾ ਬਣਵਾਇਆ, ਉਹਦੇ ਉੱਪਰ ਨਿਸ਼ਾਨ ਸਾਹਿਬ ਸਤਿਗੁਰਾਂ ਨੇ ਲਾਇਆ 12 ਫੁੱਟ ਦਾ। ਉਹਦਾ ਕਾਰਨ ਕੀ ਸੀ? ਦਿੱਲੀ ਦੀ ਸਲਤਨਤ ਦੇ ਉੱਪਰ ਝੰਡਾ ਝੁਲਦਾ ਸੀ 11 ਫੁੱਟ ਦਾ। ਕਿੰਨੇ ਦਾ ਜੀ? 11 ਫੁੱਟ ਦਾ। ਤੇ ਉਹਨਾਂ ਬਕਾਇਦਾ ਇਹ ਗੱਲ 11 ਫੁੱਟ ਦਾ ਝੰਡਾ ਲਾਉਣ ਵਾਲੀ ਸਰਕਾਰ ਨੇ, ਮੁਗਲਾਂ ਨੇ ਕਹਿ ਲਓ, ਕਿਉਂਕਿ ਮੁਗਲਾਂ ਦਾ ਰਾਜ ਸੀ, ਉਹਨਾਂ ਫੈਲਾਈ ਸੀ ਕਿ 11 ਫੁੱਟ ਤੋਂ ਵੱਧ ਕੋਈ ਝੰਡਾ ਨਹੀਂ ਲਹਿਰਾ ਸਕਦਾ। ਕਿਸੇ 'ਚ ਕੋਈ ਪਾਵਰ ਨਹੀਂ ਕਿ 11 ਫੁੱਟ ਤੋਂ ਵੱਧ ਕੋਈ ਝੰਡਾ ਲਹਿਰਾ ਸਕੇ। ਕਿਸੇ ਦੇ ਕੋਠੇ ਤੇ, ਕਿਸੇ ਦੀ ਥਾਂ ਤੇ ਉਦੋਂ ਝੰਡੇ ਨਹੀਂ ਸਨ। ਤੇ 11 ਫੁੱਟ ਦਾ ਝੰਡਾ ਹੀ ਦਿੱਲੀ ਦੇ ਕਿਲ੍ਹੇ ਦੇ ਉੱਪਰ ਕਹਿ ਲਓ ਲਹਿਰਾਇਆ ਜਾਂਦਾ ਸੀ, ਝੁਲਦਾ ਸੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਪਣੇ ਅਕਾਲ ਤਖਤ ਸਾਹਿਬ ਦੀ ਰਚਨਾ ਜਦੋਂ ਹੋਈ ਤੇ ਉਦੋਂ 12 ਫੁੱਟ ਦਾ ਨਿਸ਼ਾਨ ਸਾਹਿਬ ਝੁਲਾਇਆ ਸਤਿਗੁਰਾਂ ਨੇ। 1 ਫੁੱਟ ਵੱਧ ਨਿਸ਼ਾਨ ਸਾਹਿਬ ਜਿਹੜਾ ਸੀ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਲਾਇਆ ਵੀ ਦਿੱਲੀ ਦੀ ਅਦਾਲਤ ਤੋਂ ਵੀ ਵੱਡੀ ਅਦਾਲਤ ਹੈ, ਸਰਬ ਉੱਚ ਅਦਾਲਤ ਹੈ ਸ਼੍ਰੀ ਅਕਾਲ ਤਖਤ ਸਾਹਿਬ। ਇਹ ਗੱਲ ਵੱਖਰੀ ਕਿ ਸਾਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ, ਅਸੀਂ ਸਮਝ ਨਹੀਂ ਰਹੇ। ਸਾਡੀ ਸਿੱਖਾਂ ਦੀ ਜੇ ਸਰਬ ਉੱਚ ਅਦਾਲਤ ਹੈ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਵਕਤ ਤੋਂ ਅਕਾਲ ਤਖਤ ਸਾਹਿਬ ਦੇ ਉੱਪਰ ਇਹ ਨਿਸ਼ਾਨ ਜਿਹੜੇ ਝੁਲਾ ਕੇ 1 ਫੁੱਟ ਵੱਧ ਦੇ, ਸਾਡੀ ਆਜ਼ਾਦੀ ਦਾ, ਸਾਡੀ ਸੂਰਮਗਤੀ ਦਾ ਪ੍ਰਤੀਕ ਸੀ। ਅਗਲੇ ਕਹਿੰਦੇ ਅਸੀਂ ਝੁਲਾਣ ਨਹੀਂ ਦੇਣਾ 11 ਫੁੱਟ ਤੋਂ ਵੱਧ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ 12 ਫੁੱਟ ਦਾ ਨਿਸ਼ਾਨ ਸਾਹਿਬ ਝੁਲਾਇਆ, ਜਿੱਥੋਂ ਫਿਰ ਨਿਸ਼ਾਨ ਸਾਹਿਬ ਲਾਉਣ ਦੀ ਪਰੰਪਰਾ ਸ਼ੁਰੂ ਹੋਈ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੋ ਸਹੀ ਮਾਇਨੇ 'ਚ। ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਵਿਦਵਾਨਾਂ ਨੂੰ, ਡਾਕਟਰ ਰਤਨ ਸਿੰਘ ਜੱਗੀ ਵਿਸ਼ਵਕੋਸ਼ ਦੇ ਅੰਦਰ ਜ਼ਿਕਰ ਕਰਦੇ ਕਿ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇਹ ਨਿਸ਼ਾਨ ਸਾਹਿਬ ਜਿਹੜਾ ਸੀ ਝੁਲਾਇਆ।
ਇਸ ਨਿਸ਼ਾਨ ਸਾਹਿਬ ਹੌਲੀ ਹੌਲੀ ਇਹ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਦੋ ਹੋ ਗਏ। ਉਹਦਾ ਕਾਰਨ ਸੀ ਜਦੋਂ ਮਹੰਤਾਂ ਦਾ ਕਬਜ਼ਾ ਹੋਇਆ ਤੇ ਮਹੰਤਾਂ ਨੇ ਵੀ ਇਸ ਜਗ੍ਹਾ ਦੇ ਉੱਪਰ ਆਪਣਾ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਝੁਲਾ ਦਿੱਤਾ। ਇਸ ਜਗ੍ਹਾ ਦੇ ਉੱਪਰ ਭਗਵੇਂ ਜਿਹੜੇ ਨਿਸ਼ਾਨ ਸਾਹਿਬ ਜਿਹੜੇ ਸਨ 1841 ਈਸਵੀ ਦੇ ਵਿੱਚ ਝੁਲਾਣੇ ਉਹਨਾਂ ਸ਼ੁਰੂ ਕਰ ਦਿੱਤੇ। 1700, ਮਾਫ ਕਰਨਾ, 83 ਦੇ ਵਿੱਚ ਮਹੰਤ ਸੰਤੋਖ ਦਾਸ ਨੇ ਲੱਕੜ ਮੰਗਾਈ ਗਈ, ਚੀਲ ਦੀ, ਬ੍ਰਿਛ ਦੀ ਲੱਕੜ ਮੰਗਾ ਕਰਕੇ ਤੇ ਇਸ ਜਗ੍ਹਾ ਦੇ ਉੱਪਰ ਪ੍ਰੀਤਮ ਦਾਸ, ਮਹੰਤ ਸੰਤੋਖ ਦਾਸ ਨੇ ਇੱਥੇ ਵੱਡਾ ਇੱਕ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਖੜ੍ਹਾ ਕਰ ਦਿੱਤਾ, ਕਿਉਂਕਿ ਪਹਿਲਾਂ ਸਮਿਆਂ 'ਚ ਲੋਹੇ ਦੇ ਨਹੀਂ ਸਨ ਨਿਸ਼ਾਨ ਸਾਹਿਬ, ਲੱਕੜਾਂ। ਚੀਲ ਦੇ ਬ੍ਰਿਛ ਦੀ ਲੱਕੜ ਜਿਹੜੀ ਕੱਟੀ ਗਈ ਤੇ ਉਹ ਲੱਕੜ ਕੱਟ ਕੇ ਉਹਦਾ ਜਿਹੜਾ ਸੀ ਨਿਸ਼ਾਨ ਉਹ ਬਣਾ ਕੇ ਇੱਥੇ ਝੁਲਾਇਆ ਗਿਆ। ਫਿਰ ਬਾਅਦ ਵਿੱਚ ਕਿਉਂਕਿ ਇਹ ਲੱਕੜ ਦੇਹਰਾਦੂਨ ਤੋਂ ਆਈ, ਬਾਅਦ ਦੇ ਵਿੱਚ 1783 ਈਸਵੀ ਦੇ ਵਿੱਚ, 1841 ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਦੇਸਾ ਸਿੰਘ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਦੇ ਲਈ ਨਿਯੁਕਤ ਕੀਤਾ। ਉਹ ਸਮਿਆਂ ਦੇ ਅੰਦਰ ਫਿਰ ਲੋਹੇ ਦਾ ਇੱਕ ਨਿਸ਼ਾਨ ਸਾਹਿਬ ਜਿਹਦੇ ਉੱਪਰ ਸੋਨੇ ਦੀ ਪਰਤ ਚੜ੍ਹੀ ਹੋਈ ਸੀ, ਲੋਹੇ ਦਾ ਨਿਸ਼ਾਨ ਸਾਹਿਬ ਲਿਆਂਦਾ ਗਿਆ ਜਿਹਦੇ ਉੱਪਰ ਸੋਨੇ ਦੀ ਪਰਤ ਚੜ੍ਹੀ ਸੀ। ਉਹ ਦੇਸਾ ਸਿੰਘ ਹੋਰਾਂ ਨੇ ਉਹ ਨਿਸ਼ਾਨ ਸਾਹਿਬ ਉਸ ਜਗ੍ਹਾ ਤੇ ਲਾਇਆ ਜਿਸ ਜਗ੍ਹਾ ਤੇ ਮਹੰਤਾਂ ਵੱਲੋਂ ਨਿਸ਼ਾਨ ਸਾਹਿਬ ਲਾਇਆ ਗਿਆ ਸੀ। ਇੱਥੇ ਦੋ ਫਿਰ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਝੁੱਲੇ, ਇੱਕ ਮੀਰੀ ਦਾ, ਇੱਕ ਪੀਰੀ ਦਾ। ਇਸ ਲਈ 1 ਫੁੱਟ ਨੀਵਾਂ ਨਿਸ਼ਾਨ ਸਾਹਿਬ ਹੈ ਜਿਹੜਾ ਮੀਰੀ ਦਾ ਹੈ, ਪੀਰੀ ਦਾ 1 ਫੁੱਟ ਉੱਚਾ ਹੈ। ਤੁਸੀਂ ਅੱਜ ਵੀ ਕਿਤੇ ਅਕਾਲ ਤਖਤ ਸਾਹਿਬ ਤੇ ਜਾਂਦੇ ਹੋ, ਇੱਕ ਨਿਸ਼ਾਨ ਸਾਹਿਬ ਨੀਵਾਂ ਤੇ ਇੱਕ ਉੱਚਾ ਹੈ। ਮੀਰੀ ਤੇ ਪੀਰੀ ਦੇ ਇਹ ਪ੍ਰਤੀਕ ਨੇ। ਇਹ ਨਿਸ਼ਾਨ ਸਾਹਿਬ ਜਿਹੜੇ ਨੇ ਝੁਲਾਏ ਗਏ। ਦੂਜਾ ਨਿਸ਼ਾਨ ਸਾਹਿਬ ਫਿਰ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਉੱਥੇ ਭੇਟ ਕੀਤਾ, ਪਰ ਉਹ ਪਿਆ ਰਿਹਾ ਕਾਫੀ ਚਿਰ। ਬਾਅਦ ਵਿੱਚ ਉਸ ਨਿਸ਼ਾਨ ਸਾਹਿਬ ਨੂੰ ਕਹਿ ਲਓ ਕਿ ਉਸ ਜਗ੍ਹਾ ਦੇ ਉੱਪਰ ਲਾਇਆ ਗਿਆ। ਨਿਸ਼ਾਨ ਸਾਹਿਬ ਦੀ ਪਰੰਪਰਾ ਸ਼ੁਰੂ ਤੋਂ ਲੈ ਕੇ, ਗੁਰੂ ਸਾਹਿਬਾਨਾਂ ਤੋਂ ਲੈ ਕੇ ਚੱਲਦੀ ਆ ਰਹੀ ਹੈ। ਤੇ ਸਾਨੂੰ ਰੰਗ ਇਹ ਦੋ ਦਿੱਤੇ, ਬਸੰਤੀ ਤੇ ਸੁਰਮਈ। ਪਰ ਮੈਂ ਇਤਿਹਾਸ ਦੀ ਗੱਲ ਕਰਾਂ, ਇਤਿਹਾਸ ਵਿੱਚ ਵੀ ਸਾਨੂੰ ਨਿਸ਼ਾਨ ਸਾਹਿਬ ਦੀ ਪਰੰਪਰਾ ਮਿਲਦੀ ਹੈ ਕਿ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਵੀ ਸੁਰਮਈ ਰੰਗ ਦੇ